ਸ਼੍ਰੀ ਦੁਰਗਾ ਮਾਤਾ ਮੰਦਿਰ ਮੰਡੀ ਮੁੱਲਾਂਪੁਰ ਵੱਲੋਂ 62ਵਾਂ ਵਿਸ਼ਾਲ ਭਗਵਤੀ ਮੇਲਾ ਅਤੇ ਜਾਗਰਣ ਕਰਵਾਇਆ ਗਿਆ। ਇਹ ਸਮਾਗਮ ਪਿਛਲੇ 2 ਦਿਨਾਂ ਤੋਂ ਚੱਲ ਰਹੇ ਹਨ। ਅੱਜ ਸ਼ਹਿਰ ਦੇ ਅੰਦਰ ਵੱਖ-ਵੱਖ ਜਗ੍ਹਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ, ਜਿੱਥੇ ਸ਼ਹਿਰ ਵਾਸੀਆਂ ਨੇ ਇਸ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਤੇ ਮਾਤਾ ਦਾ ਜਾਗਰਣ ਹੋਵੇਗਾ ਅਤੇ ਕੱਲ੍ਹ ਸਵੇਰੇ ਕੰਨਿਆ ਪੂਜਨ ਹੋਵੇਗਾ। ਆਓ ਆਪਾਂ ਵੀ ਦੇਖਦੇ ਹਾਂ ਕੁਝ ਝਲਕੀਆਂ ਇਸ ਸ਼ਹਿਰ ਦੇ ਵਿੱਚ ਨਿਕਲੀ ਹੋਈ ਸ਼ੋਭਾ ਯਾਤਰਾ ਦੀਆਂ ਅਤੇ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ।
ਦੇ ਵਿੱਚ ਬਹਿ ਕੇ ਹਾਜ਼ਰੀਆਂ ਭਰਾਂਗਾ ਤੇਰੇ ਨਾਮ ਵਾਲੀ, ਇੱਕ ਓਟ ਤੱਕ ਨਹੀਂ ਤੇਰੇ ਨਾਮ ਵਾਲੀ।
ਸੱਚੇ ਦਰਬਾਰ ਕੀ ਜੈ। ਤੋ 62ਵਾਂ ਵਿਸ਼ਾਲ ਭਗਵਤੀ ਮੇਲਾ ਅਤੇ ਜਗਰਾਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਦੁਰਗਾ ਮਾਤਾ ਜੀ ਦੇ ਮੰਦਿਰ ਵਿੱਚ ਬੜੀ ਸ਼ਰਧਾ ਔਰ ਬੜੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਅੱਜ ਰਾਤ ਨੂੰ ਠੀਕ 8 ਵਜੇ ਸ਼੍ਰੀ ਦੁਰਗਾ ਮਾਤਾ ਜੀ ਦੇ ਮੰਦਿਰ ਉੱਪਰ ਝੰਡਾ ਚੜ੍ਹਾਇਆ ਜਾਏਗਾ ਔਰ ਰਾਤ ਨੂੰ ਠੀਕ 9 ਵਜੇ ਸ਼੍ਰੀ ਨਰਿੰਦਰ ਕੁਮਾਰ ਜੀ ਬਿੱਟੂ ਇੰਗਲੈਂਡ ਵਾਲੇ ਸਾਰੀ ਰਾਤ ਮਾਤਾ ਜੀ ਦਾ ਜਾਗਰਣ ਕਰਨਗੇ। ਤੋ ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਮੇਂ ਅਨੁਸਾਰ ਸ਼੍ਰੀ ਦੁਰਗਾ ਮਾਤਾ ਜੀ ਦੇ ਮੰਦਿਰ ਵਿੱਚ ਪਹੁੰਚੋ, ਪ੍ਰੋਗਰਾਮ ਦੀ ਰੌਣਕ ਨੂੰ ਵਧਾਓ ਔਰ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰੋ। 62ਵਾਂ ਵਿਸ਼ਾਲ ਭਗਵਤੀ ਮੇਲਾ ਅਤੇ ਜਗਰਾਤਾ। ਜੈ ਮਾਤਾ ਦੀ, ਜੈ ਮਾਤਾ ਦੀ।